ਮੇਰਾ ਨਾਮ ਤਰਲੋਚਨ ਸਿੰਘ ਹੈ ਜੀ, ਪਿੰਡ ਸੀਕਰੀ ਆ, ਡਿਸਟ੍ਰਿਕਟ ਕਪੂਰਥਲਾ ਜੀ।
ਠੀਕ ਹੈ ਜੀ, ਤੇ ਤੁਹਾਨੂੰ ਕੀ ਕੀ ਪ੍ਰੋਬਲਮ ਸੀ ਤੇ ਕਿੰਨੀ ਕੁ ਦੇਰ ਦੀ ਸੀਗੀ?
ਮੈਨੂੰ 4-5 ਸਾਲ ਤੋਂ ਬੀਪੀ ਦੀ ਪ੍ਰੋਬਲਮ ਸੀਗੀ।
ਹਾਂਜੀ।
ਲੱਤਾਂ, ਬਾਹਾਂ, ਗੋਡੇ ਸੁੱਜ ਜਾਣੇ।
ਹਾਂਜੀ।
ਤੇ ਜ਼ਿਆਦਾ ਪ੍ਰੋਬਲਮ ਮੈਨੂੰ ਜ਼ਿਆਦਾ ਇਹ ਸੀਗੀ। ਸਿਰ 'ਚ ਵੀ ਦਰਦ ਰਹਿੰਦਾ ਸੀ ਥੋੜ੍ਹਾ ਥੋੜ੍ਹਾ।
ਠੀਕ ਹੈ ਜੀ। ਤੇ ਤੁਸੀਂ ਕਿੱਥੇ ਕਿੱਥੇ ਇਲਾਜ ਕਰਾਇਆ, ਕਿੰਨਾ ਕੁ ਪੈਸਾ ਲਾਇਆ ਜੀ?
ਪੈਸਾ ਤਾਂ ਮੈਂ ਬਹੁਤ ਲਾਇਆ ਜੀ। ਮੈਂ ਲੁਧਿਆਣੇ ਤੋਂ ਵੀ ਇਲਾਜ ਕਰਾਇਆ, ਫਗਵਾੜੇ ਤੋਂ ਵੀ ਕਰਾਇਆ।
ਹਾਂਜੀ।
ਹੋਰ ਵੀ ਜਿੱਥੇ ਕਿਤੇ ਪਤਾ ਲੱਗਣਾ, ਮੈਂ ਉੱਥੇ ਵੀ ਦਵਾਈ ਖਾਧੀ।
ਠੀਕ ਹੈ ਜੀ, ਤੇ ਤੁਸੀਂ ਜਦੋਂ ਦੇ ਬੋਡੀ ਸਰਵਿਸ ਜੂਸ ਵਰਤੇ ਹੈ, ਹੁਣ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਹੈ?
ਹੁਣ ਬਹੁਤ ਵਧੀਆ ਲੱਗ ਰਿਹਾ ਜੀ। ਹੁਣ ਮੈਨੂੰ ਕੰਮ ਵੀ ਕਰਨ ਨੂੰ ਦਿਲ ਕਰਦਾ ਵਾ।
ਹਾਂਜੀ।
ਤੇ ਸਰੀਰ ਵੀ ਫਿੱਟ ਆ ਮੇਰਾ।
ਹਾਂਜੀ। ਹੁਣ ਕੋਈ ਦਵਾਈ ਪੂੜੀ ਲੈ ਰਹੇ ਹੋ, ਕੋਈ ਟੈਬਲੇਟ, ਗੋਲੀ ਕੋਈ ਬੀਪੀ ਦੀ?
ਹਾਂਜੀ।
ਕੋਈ?
ਹੁਣ ਬੀਪੀ ਦੀ ਕੋਈ ਨਹੀਂ ਮੈਂ ਲੈ ਰਿਹਾ ਜੀ।
ਠੀਕ ਹੈ ਜੀ, ਤੇ ਕੀ ਕਹਿਣਾ ਚਾਹੁੰਦੇ ਜਿਹੜੇ ਸਾਡੇ ਭੈਣ ਭਰਾ ਹੋਰ ਕਈ ਸੋਚਦੇ ਰਹਿੰਦੇ ਆ, ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣਾ ਚਾਹੁੰਦੇ ਹੋ?
ਹਾਂਜੀ। ਉਹਨਾਂ ਨੂੰ ਮੈਂ ਤਾਂ ਇਹੀ ਸਲਾਹ ਦਊਂਗਾ ਜੀ, ਤੁਸੀਂ ਬੋਡੀ ਸਰਵਿਸ ਜੂਸ ਵਰਤੋ ਤੇ ਆਪਣੇ ਦੇਖਿਓ ਤੁਹਾਨੂੰ ਕਿੰਨਾ ਫਰਕ ਹੈ, ਪ੍ਰੋਬਲਮ ਜਿਹੜੀ ਤੁਹਾਡੀ ਸਾਰੀ ਠੀਕ ਹੋ ਜਾਣੀ ਹੈ।
ਹਾਂਜੀ। ਹਾਂ ਹਾਂ, ਠੀਕ ਹੈ ਜੀ, ਸ਼ੁਕਰੀਆ, thank you.
ਹਾਂਜੀ।